ਤੁਹਾਡਾ ਗਾਣਾ ਸੀ ਨਾ, ਉਸ 'ਚ 911 ਜਿਹੜਾ ਆ ਉਹ ਅਸਲੀ 911 ਆ, ਸਿੱਧੂ ਬਾਈ ਦਾ 911 ਆ।
ਹਾਂਜੀ, ਬਿਲਕੁਲ ਜੀ। ਬਾਪੂ ਜੀ ਨੇ ਕਹਿਤਾ ਕਿ ਆਪਣਾ ਟਰੈਕਟਰ ਕੱਢੋ, ਤੇ ਬਾਪੂ ਜੀ ਦਾ ਬਹੁਤ ਬਹੁਤ ਧੰਨਵਾਦ। ਬਾਪੂ ਜੀ ਨੇ ਡੀਜ਼ਲ ਪਵਾ ਕੇ ਸਪੈਸ਼ਲ ਕਹਿ ਕੇ ਆਪਣੇ ਬੰਦਿਆਂ ਨੂੰ, ਉਹਨਾਂ ਨੇ ਟਰੈਕਟਰ ਸ਼ੂਟ ਦੇ ਵਿੱਚ ਬਾਈ ਦਾ ਜਿਹੜਾ ਅਸਲੀ tractor, original tractor, personal tractor ਬਾਈ ਦਾ ਆਪਣੇ ਗਾਣੇ ਦੇ ਵਿੱਚ ਸ਼ੂਟ ਕਰਨ ਲਈ ਬਾਪੂ ਜੀ ਨੇ ਵਰਤਣ ਨੂੰ ਆਪਾਂ ਨੂੰ ਦਿੱਤਾ ਜੀ। ਜਦੋਂ ਤੱਕ ਦੁਨੀਆ ਰਹੂਗੀ, ਰਹਿੰਦੀ ਦੁਨੀਆ ਤੱਕ Sidhu Moosewala ਗੂੰਜੂਗਾ ਬਈ।
ਕਮੈਂਟਾਂ 'ਚ ਵੀ ਜਸਟਿਸ ਫॉर Sidhu Moosewala ਚੱਲ ਰਿਹਾ
ਜਸਟਿਸ ਫॉर Sidhu Moosewala ਇੱਕ ਹੈਸ਼ਟੈਗ ਬਣ ਗਿਆ। ਉਹ ਹੈਸ਼ਟੈਗ ਜਿਹੜਾ ਆ, ਮੈਨੂੰ ਨਹੀਂ ਲੱਗਿਆ ਅੱਜ ਤੱਕ ਇੰਨਾ ਹੈਸ਼ਟੈਗ ਕਦੇ ਵਾਇਰਲ ਹੋਇਆ ਹੋਊਗਾ।
ਤੇ ਜਸਟਿਸ ਕਰਾ ਕੇ ਛੱਡੂਗਾ ਬਾਈ ਨੂੰ।
ਜਸਟਿਸ ਮਿਲੂਗੀ ਜੀ, ਜ਼ਰੂਰ ਮਿਲੂਗੀ ਜਸਟਿਸ, ਤੇ ਮਿਲਣੀ ਵੀ ਚਾਹੀਦੀ ਹੈ ਜੀ।
ਜਦੋਂ ਤੁਸੀਂ ਸ਼ੂਟ ਕਰ ਰਹੇ ਸੀ ਉਸ ਟਾਈਮ ਸੋਚ ਰਹੇ ਸੀ ਵੀ ਬਾਪੂ ਅੱਜ ਵੀ ਉਹ ਟਰੈਕਟਰ ਨੂੰ ਦੇਖਦਾ, ਅੱਜ ਵੀ ਉਹ ਗੱਡੀ ਨੂੰ ਦੇਖਦਾ।
ਮਾਂ ਤੇਰੀ ਅੱਜ ਤੈਨੂੰ ਆਵਾਜ਼ਾਂ ਮਾਰਦੀ, ਜਿਹਦਾ ਝੋਟਾ ਸੀ ਜਵਾਨ ਪੁੱਤ 28 ਸਾਲ ਦਾ। ਜਦੋਂ ਚੜ੍ਹ ਕੇ ਸਟੇਜ ਉੱਤੇ ਥਾਪੀ ਮਾਰਦਾ, ਬਾਪੂ ਲੱਗਦਾ ਏ ਮੈਨੂੰ ਜਮਾਂ ਤੇਰੇ ਨਾਲ ਦਾ। ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖਿਆ ਏ ਮੈਂ ਕਿਸੇ ਬਾਪੂ ਨੇ ਟੈਟੂ ਪੁੱਤ ਦਾ ਬਣਾ ਲਿਆ। ਕਹਿੰਦਾ 911 ਜਾਂਦਾ ਜਦੋਂ ਦੇਖਾਂ ਰੋਡ ਤੇ, ਤੇਰੀ ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ। ਕਿ ਮੂਸੇ ਵਾਲਿਆ ਤੇਰਾ ਕੋਈ ਤੋੜ ਨਹੀਂ, ਤੇਰੇ ਬਿਨਾਂ ਕਿਸੇ ਦੀ ਲੋੜ ਨਹੀਂ। ਸੁੰਨਾ ਰਹਿ ਗਿਆ ਤੇਰਾ ਮਹਿਲ ਮੁਨਾਰਾ, ਤੇ ਤੇਰੀ ਕਲਮ ਵੀ ਖੂੰਜੇ ਲੱਗ ਰੋਂਦੀ ਏ। 911 ਤੇ ਬੈਠਾ ਬਾਪੂ ਭੁੱਬਾਂ ਮਾਰੇ, ਤੇ ਤੇਰੀ ਮਾਂ ਤੈਨੂੰ ਚਾਰੇ ਪਾਸੇ ਟੋਂਦੀ ਏ। ਜੱਗ ਸਾਰਿਆਂ ਨੂੰ ਸੁੰਨਾ ਜਾ ਜਾਪਦਾ ਏ, ਤੇਰੇ ਬੁੱਤ ਨੇ ਪਰ ਉਹਨਾਂ 'ਚ ਰੂਹ ਹੈ ਨਹੀਂ। ਅੱਜ ਤੇਰਾ ਜਨਮ ਦਿਨ ਆ ਝੋਟਿਆ, ਮੇਲੇ ਲੱਗ ਗਏ ਪਰ ਤੂੰ ਹੈ ਨਹੀਂ, ਤੂੰ ਹੈ ਨਹੀਂ।
ਕਿਆ ਬਾਤ ਹੈ, ਕਿਆ ਬਾਤ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਤੁਹਾਡਾ ਆਪਣਾ ਹਰਜੋਤ ਸਿੰਘ। ਸੋ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਹੁਸਨ ਅਲਫਾਜ਼ ਦੇ ਨਾਲ ਜੋ ਸਾਡੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਹੁਸਨ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਵਧੀਆ ਜੀ, ਤੁਸੀਂ ਦੱਸੋ?
ਅੱਛਾ ਹੁਸਨ, ਤੁਹਾਡਾ ਪੂਰਾ ਨਾਮ ਪਹਿਲਾਂ ਕੀ ਹੈ, ਹਨਾ, ਵੀ ਅਸਲ ਨਾਮ ਕੀ ਸੀਗਾ ਤੇ ਤੁਸੀਂ ਇੰਡਸਟਰੀ 'ਚ ਕੀ ਨਾਮ ਲੈ ਕੇ ਚੱਲ ਰਹੇ ਹੋ?
ਮੇਰਾ ਅਸਲ ਨਾਮ ਹੈਗਾ ਜੀ ਹੁਸਨਪ੍ਰੀਤ ਸਿੰਘ। ਇੰਡਸਟਰੀ ਲੈਵਲ ਤੇ ਮੈਂ ਆਪਣਾ ਨਾਮ ਹੁਸਨ ਅਲਫਾਜ਼ ਰੱਖਿਆ ਜੀ।
ਹੁਸਨ ਅਲਫਾਜ਼। ਅੱਛਾ, ਪਿੱਛੇ ਅਲਫਾਜ਼, ਇੱਕ ਅਲਫਾਜ਼ ਜਿਹੜਾ ਮਤਲਬ ਹੁੰਦਾ ਨਾ ਉਹ ਬਹੁਤ ਵੱਡੀ ਚੀਜ਼ ਹੁੰਦੀ ਹੈ, ਤੇ ਅਲਫਾਜ਼ ਕਿਵੇਂ ਰੱਖਿਆ, ਹੁਸਨ ਅਲਫਾਜ਼ ਹੀ ਕਿਉਂ ਐਵੇਂ ਰੱਖਿਆ ਨਾਮ?
ਹਾਂਜੀ, ਅਲਫਾਜ਼ ਦਾ ਮਤਲਬ ਹੈ, ਮੀਨਿੰਗ ਹੈ ਜੀ ਲਫ਼ਜ਼, ਸ਼ਬਦ। ਤੇ ਸ਼ਬਦਾਂ ਦੀ ਇੱਕ ਆਰਟਿਸਟ ਨੂੰ, ਗਾਉਣ ਵਾਲੇ ਨੂੰ ਜਾਂ ਲਿਖਣ ਵਾਲੇ ਨੂੰ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਅਹਿਮੀਅਤ ਹੁੰਦੀ ਹੈ ਸ਼ਬਦਾਂ ਦੀ। ਇਸੇ ਕਰਕੇ ਮੈਂ ਆਪਣਾ ਨਾਮ ਰੱਖਿਆ ਜੀ ਅਲਫਾਜ਼।
ਮੈਂ ਦੇਖਿਆ ਨਾ ਕਈ ਬੰਦੇ ਇੰਗਲਿਸ਼ 'ਚ ਨਾਮ ਰੱਖ ਦਿੰਦੇ ਨੇ ਵੀ ਆਰਟਿਸਟ ਬਣਨ ਲਈ, ਤੁਸੀਂ ਪੰਜਾਬੀ 'ਚ ਹੈ ਨਾ, ਅਲਫਾਜ਼ ਦਾ ਮਤਲਬ ਅਸਲ ਬਹੁਤ ਵੱਡਾ ਹੁੰਦਾ ਆਪਣੀ ਪੰਜਾਬੀ ਮਾਂ ਬੋਲੀ 'ਚ।
ਬਿਲਕੁਲ।
ਤੇ ਗੱਲ ਕਰੀਏ ਤੁਸੀਂ ਪੰਜਾਬੀ 'ਚ ਹੀ ਆਪਣਾ ਨਾਮ ਰੱਖਿਆ ਆ ਤੇ ਪੰਜਾਬੀ 'ਚ ਹੀ ਸੋਚ ਰਹੇ ਹੋ ਵੀ ਇੰਡਸਟਰੀ 'ਚ ਮੈਂ ਯਾਰ ਹੁਸਨ ਅਲਫਾਜ਼ ਉੱਪਰ ਲੈ ਕੇ ਜਾਊਂਗਾ।
ਬਹੁਤ ਸਾਰੇ ਲੋਕ ਜਿਹੜੇ ਤੁਹਾਨੂੰ ਪਤਾ ਜੀ ਰੱਖ ਲੈਂਦੇ ਨੇ ਅੱਜ ਕੱਲ੍ਹ, ਹੈ ਨਾ, ਇੰਗਲਿਸ਼ ਦੇ ਵਿੱਚ ਨਾਮ ਰੱਖ ਲੈਂਦੇ ਨੇ, ਕਈ ਹਿੰਦੀ ਦੇ ਵਿੱਚ ਰੱਖ ਲੈਂਦੇ ਨੇ, ਕਿਵੇਂ ਨਾ ਕਿਵੇਂ ਹਰੇਕ ਦਾ ਅੱਡ ਅੱਡ ਟੇਸਟ ਹੁੰਦਾ ਨਾ। ਪਰ ਆਪਾਂ ਆਪਣੀ ਪੰਜਾਬੀ ਮਾਂ ਬੋਲੀ ਦੇ ਨਾਲ ਜੁੜੇ ਹੋਏ ਹਾਂ, ਤਾਂ ਕਰਕੇ ਮੈਂ ਆਪਣਾ ਨਾਮ ਆਪਣੇ ਪਿੰਡ ਤੋਂ ਲੈ ਕੇ ਇੰਡਸਟਰੀ ਲੈਵਲ ਦੇ ਜਿੰਨੇ ਵੀ ਵੱਡੇ ਲੈਵਲ ਨੇ, ਮੈਂ ਹਰੇਕ ਤੱਕ ਆਪਣਾ ਨਾਮ ਹੁਸਨ ਅਲਫਾਜ਼ ਹੀ ਚਲਾਉਣਾ ਜੀ।
ਬਿੱਲ ਬੋਰਡ ਤੇ ਲੱਗਦਾ ਹੁਸਨ ਅਲਫਾਜ਼ ਚੱਲੂਗਾ?
ਚਲਾਵਾਂਗੇ ਜੀ, ਮਿਹਨਤ ਜਾਰੀ ਹੈ।
ਜਾਰੀ ਹੈ।
ਹਾਂਜੀ ਹਾਂਜੀ
ਅੱਛਾ ਹੁਸਨ, ਮੈਂ ਗੱਲ ਕਰਾਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਇੱਕ ਗਾਣਾ ਚੱਲ ਰਿਹਾ ਬਹੁਤ ਟ੍ਰੈਂਡਿੰਗ ਤੇ ਆ, ਹੈਨਾ, ਸਿੱਧੂ ਮੂਸੇ ਵਾਲੇ ਬਾਈ ਤੇ ਟ੍ਰਿਬਿਊਟ ਆ।
ਹਾਂਜੀ।
ਉਹ ਗਾਣਾ ਕਿੰਨੇ ਨੰਬਰ ਟ੍ਰੈਂਡਿੰਗ ਤੇ ਚੱਲ ਰਿਹਾ, ਤੁਸੀਂ ਦੱਸੋਗੇ ਮਾੜਾ ਜਿਹਾ ਸਾਡੇ ਆਡੀਅੰਸ ਨੂੰ?
ਉਹ ਤਕਰੀਬਨ 28 ਤੋਂ 30 ਦੇ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ, ਤੇ ਜਲਦੀ ਉਹ ਕੋਸ਼ਿਸ਼ ਆ, ਜਲਦੀ ਆਪਾਂ ਉਹਨੂੰ ਨੰਬਰ 1 ਤੇ ਲੈ ਕੇ ਆਵਾਂਗੇ।
ਹੂੰ
ਤੇ ਬਹੁਤ ਸਾਰਾ ਸਾਥ ਆ, ਸਾਰਿਆਂ ਦਾ ਸਹਿਯੋਗ ਆ ਕਿ ਬਾਈ ਸਿੱਧੂ ਮੂਸੇਵਾਲੇ ਨੂੰ ਸਾਰੇ ਆਪਾਂ ਜਿੰਦਾ ਰੱਖ ਰਹੇ ਹਾਂ ਆਪਣੇ ਦਿਲਾਂ ਦੇ ਵਿੱਚ, ਤੇ ਅਮਰ ਆ ਬਾਈ। ਤੇ ਇਸੇ ਕਰਕੇ ਆਪਾਂ ਗਾਣੇ ਦਾ ਨਾਮ ਰੱਖਿਆ ਜੀ ਇਮੋਰਟਲ, ਤੇ ਇਮੋਰਟਲ ਦਾ ਮੀਨਿੰਗ ਹੈ ਜੀ ਅਮਰ।
ਹੂੰ ਅਮਰ। ਅੱਛਾ, ਮੈਂ ਗੱਲ ਕਰਦਾ ਭਾਜੀ, ਸਾਰੇ ਕਹਿੰਦੇ ਆ ਵੀ ਬਾਈ ਸਿੱਧੂ ਮੂਸੇਵਾਲੇ ਦੇ ਨਾਂ ਤੇ ਲੋਕੀ ਫੇਮ ਭਾਲਦੇ ਨੇ ਤਾਂ ਗਾਣੇ ਕਰਦੇ ਨੇ, ਜਾਂ ਫਿਰ ਸਿੱਧੂ ਮੂਸੇਵਾਲੇ ਦੀ ਗੱਲ, ਅਸਲ ਗੱਲ ਕੀ ਹੁੰਦੀ ਹੈ ਵਿੱਚ? ਤੁਸੀਂ ਗਾਣਾ ਕੀਤਾ ਹੈ ਨਾ, ਹਨਾ, ਤੁਹਾਨੂੰ ਪਤਾ ਵੀ ਹਾਂ ਯਾਰ ਅਸੀਂ ਕਿਸ ਲਈ ਗਾਣਾ ਕੀਤਾ।
ਦੇਖੋ ਜੀ, ਲੋਕਾਂ ਨੂੰ ਲੱਗਦਾ ਕਿ ਫੇਮ ਭਾਲਦੇ ਆ ਨਾ, ਫੇਮ ਤੁਸੀਂ ਬਾਈ ਦਾ ਨਾਮ ਯੂਜ਼ ਕਰਕੇ ਫੇਮ ਜਿਹੜੇ ਵੀ ਭਾਲਦੇ ਨੇ, ਬਹੁਤ ਸਾਰੇ ਭਾਲਦੇ ਵੀ ਨਹੀਂ ਫੇਮ, ਬਟ ਅਸੀਂ ਉਹਨਾਂ ਚੋਂ ਨਹੀਂ ਹੈਗੇ।
ਹੂੰ
ਤੁਹਾਨੂੰ ਪਤਾ ਇੱਕ ਗਾਣਾ ਤਕਰੀਬਨ ਕਰਨ ਤੇ ਤੁਹਾਨੂੰ ਪਤਾ ਜੀ ਬਹੁਤ ਸਾਰੀ ਇਨਵੈਸਟਮੈਂਟ ਹੋ ਜਾਂਦੀ ਹੈ ਹਨਾ, ਤੇ ਇਨਵੈਸਟਮੈਂਟ ਕਰਕੇ ਆਪਾਂ ਬਾਈ ਲਈ ਤਾਂ ਇਹ ਬਹੁਤ ਘੱਟ ਇਨਵੈਸਟਮੈਂਟ ਹੈ ਜੋ ਆਪਾਂ ਬਾਈ ਲਈ ਕਰ ਰਹੇ ਹਾਂ।
ਹੂੰ
ਤੇ ਬਾਈ ਤਾਂ ਤੁਹਾਨੂੰ ਪਤਾ,
ਇੰਡਸਟਰੀ ਨੂੰ ਕਿੰਨੀ ਇਨਵੈਸਟਮੈਂਟ ਦੇ ਗਏ ਹਨਾ, ਵੀ ਇੰਡਸਟਰੀ 'ਚ ਕਿੰਨੇ ਸਿੰਗਰ ਬਣਾ ਚੁੱਕੇ ਨੇ ਬਾਈ?
ਹਾਂਜੀ ਹਾਂਜੀ, ਬਾਈ ਬਹੁਤ ਜ਼ਿਆਦਾ ਸਿੰਗਰ ਬਣਾ ਚੁੱਕੇ ਆ। ਤੁਹਾਨੂੰ ਪਤਾ ਬਾਈ ਤਾਂ ਜਿੱਥੇ ਹੱਥ ਰੱਖ ਦਿੰਦੇ ਸੋਨਾ ਬਣ ਜਾਂਦੀ ਸੀ ਚੀਜ਼, ਹੈ ਨਾ ਜੀ।
ਹੂੰ
ਪਰ ਆਪਾਂ ਇਹ ਫੇਮ ਲਈ ਨਹੀਂ ਕੀਤਾ, ਇਹ ਗਾਣਾ ਜੋ ਆਪਾਂ ਕੀਤਾ ਦਿਲ ਤੋਂ ਕੀਤਾ, ਤੇ ਬਾਈ ਨੂੰ ਸਦਾ ਆਪਣੇ ਦਿਲਾਂ ਦੇ ਵਿੱਚ ਅਮਰ ਰੱਖਣ ਲਈ ਕੀਤਾ।
ਹੂੰ ਹੂੰ
ਇਸੇ ਕਰਕੇ ਆਪਾਂ ਗਾਣੇ ਦਾ ਨਾਮ ਹੀ ਸ਼ੁਰੂ ਤੋਂ ਇਮੋਰਟਲ ਰੱਖਿਆ ਜੀ।
ਹੂੰ
ਤੇ ਬਾਈ ਮੇਰਾ ਸਾਰਿਆਂ ਨੂੰ ਇਹੀ ਰਿਕੁਐਸਟ ਆ ਕਿ ਬਾਈ ਨੂੰ ਆਪਾਂ ਜ਼ਿੰਦਾ ਰੱਖਣਾ ਹਮੇਸ਼ਾ ਹੀ ਆਪਣੇ ਦਿਲਾਂ ਦੇ ਵਿੱਚ, ਤੇ ਲੋਕਾਂ ਦੇ ਵਿੱਚ ਆਪਾਂ ਬਾਈ ਨੂੰ ਜ਼ਿੰਦਾ ਰੱਖਣਾ ਹਮੇਸ਼ਾ ਹੀ।
ਹੂੰ ਹੂੰ ਜ਼ਿੰਦਾ ਰੱਖਣਾ।
ਬਿਲਕੁਲ।
ਅੱਛਾ, ਮੈਂ ਇੱਕ ਗੱਲ ਹੋਰ ਕਰਦਾ, ਜਦੋਂ ਇੰਡਸਟਰੀ ਤੁਹਾਡਾ ਗਾਣਾ ਆਇਆ, ਸਾਰੇ ਕਹਿੰਦੇ ਹੋਣਗੇ ਬਈ ਬੜੇ ਸਿੰਗਰ ਹੋਣਗੇ ਤੁਹਾਡੇ ਨਾਲ ਦੇ, ਕਹਿਣਗੇ ਵੀ ਯਾਰ ਸਿੱਧੂ ਮੂਸੇਵਾਲੇ ਤੇ ਗਾਣਾ ਇਹਨੇ ਤਾਂ ਕੀਤਾ ਕਿਉਂਕਿ ਇਹਨੂੰ ਫੇਮ ਮਿਲ ਜੇ, ਹੈਨਾ, ਜਾਂ ਫਿਰ ਇਹ ਗਾਣਾ ਤਾਂ ਹੀ ਚਲਾਉਣਾ ਚਾਹੁੰਦਾ, ਸਿੱਧੂ ਮੂਸੇਵਾਲੇ ਦੇ ਨਾਂ ਤੋਂ ਫੇਮ ਭਾਲਦਾ। ਕੀ ਅਸਲ ਗੱਲ ਐਵੇਂ ਹੀ ਹੁੰਦੀ ਹੈ ਯਾਰ, ਜੋ ਮੂਸੇਵਾਲਾ ਅੱਜ ਨਹੀਂ ਹੈ ਦੁਨੀਆ ਤੇ, ਲੋਕੀ ਉਹਦੇ ਗਾਣੇ ਕਰਦੇ ਨੇ, ਜ਼ਰੂਰੀ ਤਾਂ ਨਹੀਂ ਕਿ ਹਾਂ ਯਾਰ ਫੇਮ ਲਈ ਗਾਣੇ ਕਰਦੇ ਨੇ, ਕਈ ਪਿਆਰ ਵੀ ਹੁੰਦਾ ਨਾ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਗਾਣਾ ਹੋਰ ਕਰਨਾ ਸੀਗਾ ਰਿਲੀਜ਼, ਤੇ ਬਟ ਜਦੋਂ ਬਾਈ ਦੀ ਇਹ ਘਟਨਾ ਹੋਈ ਹੈ ਨਾ, ਮੇਰਾ ਉਸ ਤੋਂ ਬਾਅਦ ਇਹ ਦਿਲ ਦੀ ਤਮੰਨਾ ਹੋ ਗਈ ਕਿ ਚਾਹੇ ਮੈਂ ਗਾਣਾ 5 ਸਾਲ ਰੁੱਕ ਕੇ ਕਰ ਲਾਂ, ਪਰ ਕਰਨਾ ਬਾਈ ਨੂੰ ਹੀ ਟ੍ਰਿਬਿਊਟ ਆ ਗਾਣਾ।
ਹੂੰ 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 ਹੂੰ
ਬਹੁਤ ਸਾਰੀਆਂ ਆਫਰਸ ਵੀ ਪਈਆਂ ਨੇ ਮੇਰੇ ਕੋਲ, ਪੈਂਡਿੰਗ ਪਈਆਂ ਨੇ ਕਿ ਗਾਣਾ ਕਰਨ ਵਾਸਤੇ, ਪਰ ਨਹੀਂ, ਜੋ ਪਹਿਲਾ ਗਾਣਾ ਕਰਨਾ ਸੀ ਮੈਂ ਬਾਈ ਨੂੰ ਕਰਨਾ ਸੀਗਾ ਟ੍ਰਿਬਿਊਟ।
ਸਿੱਧੂ ਬਾਈ ਲਈ ਕਿਉਂ ਗਾਣਾ ਕਰਨਾ ਸੀਗਾ? ਇੰਡਸਟਰੀ 'ਚ ਬਹੁਤ ਹੋਰ ਵੀ ਸਿੰਗਰ ਨੇ, ਸਿੱਧੂ ਲਈ ਕਿਉਂ ਕਰਨਾ ਸੀ?
ਸਿੱਧੂ ਬਾਈ ਲਈ ਕਿਉਂ ਕਰਨਾ ਸੀ? ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਸਰਚਿੰਗ ਹੋਈ ਆ ਬਾਈ ਸਿੱਧੂ ਦੀ ਹੋਈ ਆ ਜੀ।
ਹੂੰ
ਜਿੰਨੇ ਵੀ ਬਾਲੀਵੁੱਡ ਦੇ ਸਿੰਗਰ ਲਾ ਲਓ, ਬਾਲੀਵੁੱਡ, ਹਾਲੀਵੁੱਡ, ਜਿੰਨੇ ਵੀ ਸਿੰਗਰ ਲਾ ਲਓ, ਸਾਰਿਆਂ ਦੇ ਦੁਨੀਆ ਭਰ ਦੇ ਵਿੱਚ ਇਹੋ ਜਿਹਾ ਕੋਈ ਦੇਸ਼ ਨਹੀਂ ਹੈਗਾ ਮਰਨ ਤੋਂ ਬਾਅਦ ਜਿੱਥੇ ਬਾਈ ਦੀ ਸਰਚਿੰਗ ਨਹੀਂ ਹੋਈ, ਇਹੋ ਜਿਹਾ ਕੋਈ ਦੇਸ਼ ਨਹੀਂ ਹੈਗਾ।
ਹੂੰ
ਤੇ ਬਾਈ ਨੇ ਜਿਹੜਾ ਹੈ ਆਪਣੇ ਪੰਜਾਬੀਅਤ ਨੂੰ, ਆਪਣੀ ਪੰਜਾਬੀ ਨੂੰ, ਆਪਣੀ ਮਾਂ ਬੋਲੀ ਨੂੰ, ਆਪਣੀ ਪਹਿਰਾਵੇ ਨੂੰ ਜਿਹੜਾ ਆ ਪਹਿਲ ਦਿੱਤੀ ਆ ਇੰਡਸਟਰੀ ਲੈਵਲ ਤੇ, ਬਹੁਤ ਵੱਡੇ ਲੈਵਲ ਤੇ ਪਹਿਲ ਦਿੱਤੀ ਆ ਬਾਈ ਨੂੰ। ਤੇ ਬਾਈ ਨੇ ਆਪਣੀ ਪੰਜਾਬੀਅਤ ਨੂੰ ਜਿੰਦਾ ਰੱਖਿਆ ਗਾ ਬਾਹਰਲੇ ਦੇਸ਼ਾਂ ਦੇ ਵਿੱਚ, ਗੋਰਿਆਂ ਦੇ ਵਿੱਚ, ਬਾਈ ਨੇ ਸਾਰਿਆਂ ਨੂੰ ਜਿਹੜਾ ਆਪਣੇ ਨਾਂ ਪਹਿਚਾਣ ਬਣਾਈ ਆ, ਪੰਜਾਬੀਆਂ ਦੀ ਇੱਕ ਵੱਖਰੀ ਪਹਿਚਾਣ ਬਣਾਈ ਆ। ਇਸੇ ਕਰਕੇ ਮੈਂ ਬਾਈ ਸਿੱਧੂ ਨੂੰ ਹੀ ਆਪਣਾ ਆਈਡਲ ਮੰਨ ਕੇ ਚੱਲਿਆ ਜੀ।
ਅੱਛਾ, ਮੈਂ ਇੱਕ ਚੀਜ਼ ਹੋਰ ਪੁੱਛਦਾ, ਅੱਜ ਕੱਲ੍ਹ ਬਹੁਤ ਛੋਟੇ ਛੋਟੇ ਜਵਾਕ ਨੇ, ਜਿਵੇਂ ਤੁਸੀਂ ਕਿਹਾ ਨਾ ਮੈਂ ਆਈਡਲ ਮੰਨਦਾ ਸਿੱਧੂ ਨੂੰ, ਉਹ ਵੀ ਸਿੱਧੂ ਨੂੰ ਹੈ ਨਾ ਆਈਡਲ ਮੰਨਦੇ ਨੇ, ਸਿੱਧੂ ਬਾਈ ਨੂੰ ਹੈ ਨਾ, ਵੀ ਉਹਨਾਂ ਦੀ ਕਲਮ ਤੋਂ ਹੁਣ 295 295 ਇਲੈਕਸ਼ਨ ਤੇ ਦੇਖੋ ਕਿੰਨਾ ਗਾਣਾ ਵਰਤਿਆ ਗਿਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ, ਰਾਹੁਲ ਗਾਂਧੀ ਵੀ ਕਹਿੰਦਾ ਵੀ 295 ਲਾਓ, ਹੈ ਨਾ, ਵੀ ਕਿੰਨੇ ਇਦਾਂ ਦੇ ਉਹ ਨੇ ਵੀ 295 ਲਾ ਲਾ ਕੇ, ਹੈ ਨਾ, ਮੈਂ ਦੇਖਿਆ ਆ ਵੀ ਬਹੁਤ ਬੰਦੇ ਨੇ ਜਿਹੜੇ ਇਸ ਗਾਣੇ ਨੂੰ ਉਹ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੁਹਾਨੂੰ ਕੀ ਲੱਗਦਾ ਵੀ ਜੇ ਅੱਜ ਸਿੱਧੂ ਬਾਈ ਹੁੰਦਾ ਤਾਂ ਕੀ ਹੋਣਾ ਸੀ, ਜਾਂ ਫਿਰ ਹੈਗਾ ਆ?
ਨਹੀਂ, ਸਿੱਧੂ ਬਾਈ ਹੈਗਾ ਜੀ, ਦੁਬਾਰਾ ਆਇਆ ਵੀ ਹੈ ਵਿੱਚ ਆਪਣੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ।
ਹੂੰ ਹੂੰ
ਤੇ ਪਹਿਲਾਂ ਤਾਂ ਚਲੋ ਮੇਰੇ ਸਾਰੇ ਜਿੰਨੇ ਵੀ ਬਾਈ ਨੂੰ ਚਾਹਣ ਵਾਲੇ ਆ ਹਨਾ, ਸਾਰਿਆਂ ਨੂੰ ਮੇਰੇ ਵੱਲੋਂ ਵਧਾਈਆਂ ਜੀ ਬਹੁਤ ਬਹੁਤ ਕਿ ਬਾਈ ਆਪਣੇ ਵਿੱਚ ਦੁਬਾਰਾ ਆਇਆ। ਤੇ ਮੈਂ ਕਹਿਣਾ ਅੱਜ ਤੋਂ ਜਦੋਂ ਵੀ ਆਪਣਾ ਬਾਈ ਵੱਡਾ ਹੋਊਗਾ ਤੇ ਜਿੰਨਾ ਨਾਂ ਪਹਿਲਾਂ ਸੀਗਾ ਉਨਾ ਹੀ ਨਾਂ ਦੁਬਾਰਾ ਬਾਈ ਲੈ ਕੇ ਆਵੇ, ਦੁਬਾਰਾ ਸਟੇਜਾਂ ਤੇ ਉਵੇਂ ਹੀ ਗਾਵੇ ਬਾਈ। ਮੇਰੀ ਇਹੀ ਦਿਲ ਦੀ ਤਮੰਨਾ ਜੀ ਕਿ ਜਦੋਂ ਵੀ ਮੈਂ ਦੇਖਾਂ, ਚਾਹੇ ਉਦੋਂ ਤੱਕ ਆਪਾਂ ਬੁੱਢੇ ਹੋ ਜਾਈਏ, ਪਰ ਬਾਈ ਨੂੰ ਦੁਬਾਰਾ ਫਿਰ ਦੇਖਣਾ ਚਾਹੁੰਦਾ ਇਸ ਸਟੇਜ ਤੇ।
ਹੂੰ ਫਿਰ ਦੇਖਣਾ ਚਾਹੁੰਦੇ ਹੋ।
ਬਿਲਕੁਲ ਜੀ,
ਅੱਛਾ, ਇੱਕ ਚੀਜ਼ ਹੋਰ ਮੈਨੂੰ ਪਤਾ ਲੱਗਿਆ, ਜਿਹੜਾ ਤੁਹਾਡਾ ਗਾਣਾ ਸੀ ਨਾ, ਉਸ 'ਚ 911 ਜਿਹੜਾ ਆ ਉਹ ਅਸਲੀ 911 ਆ, ਸਿੱਧੂ ਬਾਈ ਦਾ 911 ਆ, ਉਹ ਕਿਵੇਂ ਗੱਲ ਸੀਗੀ ਅਸਲ?
ਹਾਂਜੀ, ਬਿਲਕੁਲ ਜੀ, ਹਾਂਜੀ ਹਾਂ। ਉਹ ਅਸਲ ਗੱਲ ਇਹ ਸੀਗੀ ਜੀ, ਅਸੀਂ ਜਦੋਂ ਸ਼ੂਟ ਕਰ ਰਹੇ ਸੀਗੇ, ਅਸੀਂ ਮੂਸੇ ਸ਼ੂਟ ਕਰਨ ਦਾ ਸ਼ੁਰੂ ਪਲਾਨ ਬਣਾਇਆ ਸੀ। ਮੂਸੇ ਤੋਂ ਜਵਾਹਰਕੇ, ਜਵਾਹਰਕੇ ਤੋਂ ਮੂਸੇ ਸ਼ੂਟ ਕਰਨ ਦਾ ਪਲਾਨ ਬਣਾਇਆ ਸੀਗਾ। ਉੱਥੇ ਸਾਨੂੰ 911 ਟਰੈਕਟਰ ਦੀ ਜ਼ਰੂਰਤ ਸੀਗੀ ਤੇ ਚਲੋ ਮੌਕੇ ਤੇ ਸਾਡੇ ਤੋਂ 911 ਟਰੈਕਟਰ ਦਾ ਨਹੀਂ ਕੋਈ ਉਹ ਹੋਇਆ, ਅਰੇਂਜ ਨਹੀਂ ਹੋਇਆ ਮੌਕੇ ਤੇ ਸਾਡੇ ਤੋਂ। ਫਿਰ ਜਦੋਂ ਅਸੀਂ ਬਾਪੂ ਜੀ ਨੂੰ ਗਾਣਾ ਸੁਣਾਇਆ, ਬਾਪੂ ਜੀ ਵੀ ਗਾਣੇ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ, ਹਨਾ। ਉਹ ਹਰੇਕ ਨੂੰ ਹੁੰਦਾ ਜੀ, ਆਪ ਮਾਂ ਪਿਓ ਨੂੰ ਹੁੰਦਾ ਕਿ ਮੇਰੇ ਪੁੱਤ ਨੇ ਯਾਰ ਇੰਨਾ ਕੁ ਮੈਨੂੰ ਇੰਨਾ ਕੁ ਜੋਗਾ ਕੀਤਾ ਕਿ ਉਹ 'ਤੇ ਕੋਈ ਗਾਣਾ ਕਰ ਰਿਹਾ, ਉਹ 'ਤੇ ਕੋਈ ਇੱਕ ਵੱਖਰੇ ਰੂਪ ਵਿੱਚ ਗਾਣਾ ਕਰ ਰਿਹਾ ਹੈਗਾ। ਤੇ ਤੁਹਾਨੂੰ ਪਤਾ ਬਹੁਤ ਸਾਰੇ ਬਾਈ ਨੂੰ ਟ੍ਰਿਬਿਊਟ ਗਾਣੇ ਕੀਤੇ, ਪਰ ਬਾਪੂ ਜੀ ਨੂੰ ਆਪਣਾ ਗਾਣਾ ਇੰਨਾ ਕੁ ਪ੍ਰਭਾਵਿਤ ਕੀਤਾ ਬਾਪੂ ਜੀ ਨੂੰ ਆਪਣੇ ਗਾਣੇ ਨੇ। ਬਾਪੂ ਜੀ ਨੇ ਕਹਿਤਾ ਕਿ ਆਪਣਾ ਟਰੈਕਟਰ ਕੱਢੋ, ਤੇ ਬਾਪੂ ਜੀ ਦਾ ਬਹੁਤ ਬਹੁਤ ਧੰਨਵਾਦ। ਬਾਪੂ ਜੀ ਨੇ ਡੀਜ਼ਲ ਪਵਾ ਕੇ ਸਪੈਸ਼ਲ ਕਹਿ ਕੇ ਆਪਣੇ ਬੰਦਿਆਂ ਨੂੰ, ਉਹਨਾਂ ਨੇ ਟਰੈਕਟਰ ਸ਼ੂਟ ਦੇ ਵਿੱਚ ਬਾਈ ਦਾ ਜਿਹੜਾ ਅਸਲੀ tractor, original tractor, personal tractor ਬਾਈ ਦਾ ਆਪਣੇ ਗਾਣੇ ਦੇ ਵਿੱਚ ਸ਼ੂਟ ਕਰਨ ਲਈ ਬਾਪੂ ਜੀ ਨੇ ਵਰਤਣ ਨੂੰ ਆਪਾਂ ਨੂੰ ਦਿੱਤਾ ਜੀ।
ਬਾਈ ਸੋਚਦੇ ਹੋ ਯਾਰ, ਉਹ ਟਰੈਕਟਰ ਤੇ ਬੈਠ ਕੇ ਹਨਾ ਵੀ ਸਿੱਧੂ ਬਾਈ ਦੀ ਯਾਦ ਨਾ ਆਵੇ ਤਾਂ ਗੱਲ ਹੁੰਦੀ ਨਹੀਂ, ਹਨਾ। ਤੇ ਜਦੋਂ ਉਸ ਟਰੈਕਟਰ ਤੇ ਬੈਠੇ ਸੀ, ਜਦੋਂ ਗਾਣਾ ਚੱਲ ਰਿਹਾ, ਦਿਮਾਗ ਤੇ ਇੱਕ ਵਾਰੀ ਕੀ ਚੱਲ ਰਿਹਾ ਸੀਗਾ?
ਦਿਮਾਗ 'ਤੇ ਪਹਿਲਾਂ ਤਾਂ ਜੀ ਇੱਕ ਵਾਰੀ ਇਹੀ ਚੱਲ ਰਿਹਾ ਸੀਗਾ ਕਿ ਬਾਈ ਸਿੱਧੂ ਬੈਠਾ ਸੀਟ 'ਤੇ।
ਹੂੰ
ਸਭ ਤੋਂ ਪਹਿਲੀ ਚੀਜ਼ ਇਹੀ ਦਿਮਾਗ ਦੇ ਵਿੱਚ ਆਈ ਕਿ ਬਾਈ ਸਿੱਧੂ ਬੈਠਾ ਸੀਟ ਦੇ ਉੱਪਰ। ਤੇ ਜਦੋਂ ਸ਼ੂਟ ਚੱਲਿਆ, ਸ਼ੂਟ ਸ਼ੁਰੂ ਹੋਇਆ, ਜਦੋਂ ਉਹ ਗਾਣਾ ਚੱਲਿਆ, ਜਿਹੜਾ ਆਪਣਾ ਗਾਣਾ ਜੀ, ਉਹ ਗਾਣਾ ਨਾਲ ਨਾਲ ਪਲੇ ਹੁੰਦਾ ਹੁੰਦਾ ਹਨਾ, ਤੇ ਜਦੋਂ ਉਹ ਗਾਣਾ ਚੱਲਿਆ, ਜਦੋਂ ਸ਼ੂਟ ਸ਼ੁਰੂ ਹੋਇਆ, ਉਦੋਂ ਵੈਸੇ ਇੱਕ ਪਲ ਲਈ ਮੇਰੀਆਂ ਅੱਖਾਂ ਦੇ ਵਿੱਚ ਪਾਣੀ ਭਰ ਆਇਆ ਸੀਗਾ ਕਿ ਅੱਜ ਬਾਈ ਦੇ ਟਰੈਕਟਰ ਤੇ ਬੈਠ ਕੇ, ਬਾਈ ਜੀ ਤੇ ਬੈਠਾ ਹੁੰਦਾ ਸੀ ਉਸੇ ਟਰੈਕਟਰ ਤੇ ਬੈਠ ਕੇ ਅੱਜ ਮੈਂ ਸ਼ੂਟ ਕਰ ਰਿਹਾ ਗਾ।
ਹੂੰ
ਤੇ ਪਹਿਲੀ ਗੱਲ ਤਾਂ ਚਲੋ ਬਾਈ ਜੀ ਦੀ ਆਪਾਂ ਲਾ ਸਕਦੇ ਹਾਂ, ਕੋਈ ਬਾਈ ਵੇਖਦੇ ਹੋਣਗੇ ਆਪਾਂ ਨੂੰ ਚਲੋ ਉੱਪਰੋਂ, ਤੇ ਬਾਈ ਜੀ ਦੀ ਕਿਰਪਾ ਹੋ ਸਕਦੀ ਹੈ ਵੀ ਕੋਈ ਨਾ ਕੋਈ ਪਰਮਾਤਮਾ ਵੱਲੋਂ ਆਪਾਂ ਨੂੰ ਕੋਈ ਆਇਆ ਹੋਵੇ ਕੋਈ ਆਰਡਰ ਬਾਈ ਵੱਲੋਂ, ਤੇ ਆਪਾਂ ਜਿਹੜਾ ਆ ਬਾਈ ਤੋਂ ਇੰਸਪਾਇਰ ਹੋ ਕੇ ਆਪਾਂ ਇੰਨਾ ਵਧੀਆ ਗਾਣਾ ਜੋ ਕਰ ਚੁੱਕੇ ਹਾਂ। ਤਾਂ ਸਾਰਿਆਂ ਦਾ ਮੈਨੂੰ ਬਹੁਤ ਜ਼ਿਆਦਾ ਸਹਿਯੋਗ ਰਿਹਾ ਜੀ ਇਹ ਗਾਣਾ ਕਰਨ ਦੇ ਵਿੱਚ। ਵੱਡੀ ਗੱਲ ਤਾਂ ਇਹ ਆ ਜੀ, ਗਾਣਾ ਸ਼ੇਅਰ ਹੋਵੇ ਨਾ ਹੋਵੇ ਮੈਨੂੰ ਉਸ ਚੀਜ਼ ਦੀ ਕੋਈ ਨਹੀਂ ਆ, ਪਰ ਲੋਕ ਜੋ ਉਹਨੂੰ ਭਰਵਾਂ ਹੁੰਗਾਰਾ ਦੇ ਰਹੇ ਆ, ਬਾਈ ਨੂੰ ਜ਼ਿੰਦਾ ਰੱਖ ਰਹੇ ਆ। ਕਮੈਂਟਾਂ ਦੇ ਵਿੱਚ ਵੀ ਮੈਂ ਦੇਖਿਆ ਬਾਈ ਨੂੰ ਲੋਕ ਇੰਨਾ ਕੁ ਜ਼ਿੰਦਾ ਰੱਖੀ ਬੈਠੇ ਆਪਣੇ ਦਿਲਾਂ ਦੇ ਵਿੱਚ। ਮੈਨੂੰ ਪਤਾ ਕਿ ਉਹ ਆਉਣ ਵਾਲੇ ਤਕਰੀਬਨ ਜਦੋਂ ਤੱਕ ਦੁਨੀਆ ਰਹੂਗੀ, ਰਹਿੰਦੀ ਦੁਨੀਆ ਤੱਕ Sidhu Moosewala ਗੂੰਜੂਗਾ ਬਈ।
ਕਮੈਂਟਾਂ 'ਚ ਵੀ ਜਸਟਿਸ ਫॉर Sidhu Moosewala ਚੱਲ ਰਿਹਾ।
ਜਸਟਿਸ ਫॉर Sidhu Moosewala ਇੱਕ ਹੈਸ਼ਟੈਗ ਬਣ ਗਿਆ। ਉਹ ਹੈਸ਼ਟੈਗ ਜਿਹੜਾ ਆ ਮੈਨੂੰ ਨਹੀਂ ਲੱਗਿਆ ਅੱਜ ਤੱਕ ਇੰਨਾ ਹੈਸ਼ਟੈਗ ਕਦੇ ਵਾਇਰਲ ਹੋਇਆ ਹੋਊਗਾ।
ਤੇ ਜਸਟਿਸ ਕਰਾ ਕੇ ਛੱਡੂਗਾ ਬਾਈ ਨੂੰ।
ਜਸਟਿਸ ਮਿਲੂਗੀ ਜੀ, ਜ਼ਰੂਰ ਮਿਲੂਗੀ ਜਸਟਿਸ, ਤੇ ਮਿਲਣੀ ਵੀ ਚਾਹੀਦੀ ਹੈ ਜੀ। ਜਿਹੜੇ ਬੰਦੇ ਨੇ ਆਪਣਾ ਪੰਜਾਬੀਅਤ ਨੂੰ ਲੋਕਾਂ ਦੇ ਵਿੱਚ, ਆਪਣੇ ਪੰਜਾਬ ਨੂੰ, ਆਪਣੀ ਪਹਿਚਾਣ ਨੂੰ ਲੋਕਾਂ ਦੇ ਵਿੱਚ, ਬਾਹਰਲੇ ਦੇਸ਼ਾਂ ਦੇ ਵਿੱਚ, ਗੋਰਿਆਂ ਕਾਲਿਆਂ ਦੇ ਵਿੱਚ ਜਿਹੜਾ ਆ ਲੈ ਕੇ ਗਿਆ ਹੋਵੇ ਆਪਣੀ ਪਹਿਚਾਣ ਨੂੰ, ਬਾਈ ਉਹਨੂੰ ਇਨਸਾਫ ਮਿਲਣਾ ਚਾਹੀਦਾ ਜੀ, ਜਸਟਿਸ ਮਿਲਣੀ ਚਾਹੀਦੀ ਹੈ।
ਇੱਕ ਚੀਜ਼ ਹੋਰ ਭਾਜੀ, ਗਾਣਾ ਕਿਵੇਂ ਸੋਚਿਆ ਸੀ ਵੀ ਇਹ ਗਾਣਾ ਆਇਆ ਤੁਹਾਡੇ ਕੋਲ, ਕਿਵੇਂ ਆਇਆ ਸੀ ਗਾਣਾ ਸਭ ਤੋਂ ਪਹਿਲਾਂ ਤਾਂ, ਹੈ ਨਾ, ਵੀ ਸਿੱਧੂ ਮੂਸੇਵਾਲੇ ਬਾਈ ਵਾਸਤੇ?
ਮੈਂ ਸਭ ਤੋਂ ਪਹਿਲਾਂ ਤਾਂ ਜੀ ਮੈਂ ਆਪਣਾ ਬਾਈ ਲਵ ਚੰਨਣਕੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨਾਲ ਮੇਰਾ ਗਾਣਾ ਕਲੈਬ ਆਇਆ।
ਹੂੰ ਹੂੰ
ਬਾਈ ਲਵ ਚੰਨਣਕੇ ਜੀ ਅਕਸਰ ਤੁਸੀਂ ਗਾਣੇ ਸੁਣੇ ਹੋਣਗੇ ਜੀ, ਮੁਬਾਰਕਾਂ ਤੈਨੂੰ ਮੇਰੇ ਵੱਲੋਂ ਲਵ ਚੰਨਣਕੇ ਲੱਖਾਂ ਵੇ, ਹੈਪੀ ਬਰਥਡੇ ਜੱਟਾ ਵੇ।
ਹੂੰ
ਜਾਂ ਉਹਨਾਂ ਦਾ ਇੱਕ ਗਾਣਾ ਬਹੁਤ ਪਪੂਲਰ ਹੋਇਆ ਸੀਗਾ, ਬੇਬੇ ਬਹੁਤਿਆਂ ਨੂੰ ਪੈਣਗੀਆਂ ਦੰਦਲਾਂ ਤੇਰੇ ਪੁੱਤ ਦੀ ਚੜ੍ਹਾਈ ਦੇਖ ਕੇ।
ਜਾਂ ਗੋਲ ਗੱਪੇ ਪੈਣੇ ਆ ਕਰਾਉਣੇ ਬੰਦ ਨਹੀਂ,
ਹਾਂਜੀ ਹਾਂਜੀ, ਜਾਂ ਗੋਲ ਗੱਪੇ ਕਹਿਣੇ ਆ ਪਰਾਉਣੇ, ਗੋਲ ਗੱਪੇ ਪੈਣੇ ਆ ਕਰਾਉਣੇ ਬੰਦ ਨਹੀਂ, ਨਹੀਂ ਤੂੰ ਤਿੱਖਾ ਤਿੱਖਾ ਬੋਲੇ ਜੱਟ ਨੂੰ।
ਕਰਾਉਣੇ ਬੰਦ। ਹੂੰ
ਤੇ ਬਹੁਤ ਆਲਮੋਸਟ ਬਾਈ ਦੇ ਗਾਣੇ ਪਪੂਲਰ ਹੋਏ, ਤਾਂ ਮੈਨੂੰ ਮੌਕਾ ਮਿਲਿਆ ਬਾਈ ਦੇ ਨਾਲ ਗਾਣਾ ਕਲੈਬ ਕਰਨ ਦਾ, ਤੇ ਬਾਈ ਦਾ ਬਹੁਤ ਬਹੁਤ ਧੰਨਵਾਦ। ਬਾਈ ਨੇ ਮੈਨੂੰ ਗਾਣਾ ਦਿੱਤਾ, ਬਾਈ ਨੇ ਬਹੁਤ ਸੋਹਣੀ ਕਲਮ ਆ ਬਾਈ ਦੀ, ਜਿਨ੍ਹਾਂ ਨੇ ਆਪਣੇ ਇਸ ਕਲਮ ਦੇ ਥਰੂ ਬਾਈ ਸਿੱਧੂ ਮੂਸੇਵਾਲੇ ਦੀਆਂ ਲਾਈਨਾਂ ਨੂੰ ਲਿਖਿਆ, ਤੇ ਉਹਨਾਂ ਦੇ ਨਾਲ ਮੈਂ ਗਾਣਾ ਕਲੈਬ ਕੀਤਾ।
ਹੂੰ
ਤੇ ਮੇਰਾ ਜਿਹੜਾ ਸੁਪਨਾ ਸੀਗਾ ਕਿ ਮੈਂ ਬਾਈ ਨੂੰ ਗਾਣਾ, ਬਾਈ ਨੂੰ ਟ੍ਰਿਬਿਊਟ ਕਰਨਾ, ਉਹ ਸੁਪਨਾ ਬਾਈ ਲਵ ਚੰਨਣਕੇ ਜੀ ਦੇ ਥਰੂ ਜਿਹੜਾ ਪੂਰਾ ਹੋਇਆ ਜੀ।
ਇੱਕ ਚੀਜ਼ ਹੋਰ ਬਾਈ, ਸੋਚਦੇ ਹੋ ਵੀ ਸਿੱਧੂ ਮੂਸੇਵਾਲੇ ਬਾਈ ਦਾ ਬਰਥਡੇ ਆ ਰਿਹਾ ਹੈਨਾ, ਤੇ ਉਹ ਬੇਬੇ ਉਹ ਬਾਪੂ ਯਾਰ ਉਹਨਾਂ ਦੀ ਅੱਖਾਂ ਤਰਸਦੀਆਂ ਨੇ ਉਹ ਮੁੰਡੇ ਨੂੰ ਦੇਖਣ ਲਈ ਜਨਮ ਦਿਨ ਤੇ, ਹੈ ਨਾ, ਵੀ ਉਹਨਾਂ ਦਾ ਮੁੰਡਾ ਉਹਦੇ ਕੋਲ ਨਾ ਹੋਵੇ ਨਾ, ਤਰਸ ਜਾਂਦੀਆਂ ਉਹ ਅੱਖਾਂ ਦੇ।
ਹਾਂਜੀ ਹਾਂਜੀ,
ਜਦੋਂ ਤੁਸੀਂ ਸ਼ੂਟ ਕਰ ਰਹੇ ਸੀ ਉਸ ਟਾਈਮ ਸੋਚ ਰਹੇ ਸੀ ਵੀ ਬਾਪੂ ਅੱਜ ਵੀ ਉਹ ਟਰੈਕਟਰ ਨੂੰ ਦੇਖਦਾ, ਅੱਜ ਵੀ ਉਹ ਗੱਡੀ ਨੂੰ ਦੇਖਦਾ?
ਬਿਲਕੁਲ ਜੀ।
ਜਦੋਂ ਅਸੀਂ ਗਾਣਾ ਸ਼ੂਟ ਕਰਨ ਤੋਂ ਪਹਿਲਾਂ ਜਦੋਂ ਗਾਣਾ ਸੁਣਾਇਆ ਨਾ ਬਾਪੂ ਜੀ ਨੂੰ, ਤੇ ਬਾਪੂ ਜੀ ਬਹੁਤ ਜ਼ਿਆਦਾ ਜਿਹੜਾ ਆ ਰੋਣ ਸੀ ਉਹਨਾਂ ਦੀਆਂ ਅੱਖਾਂ ਦੇ ਵਿੱਚ ਇਹ ਗਾਣਾ ਸੁਣ ਕੇ, ਕਿਉਂਕਿ ਉਹਨਾਂ ਦੇ ਵਿੱਚ ਇੱਕ ਲਾਈਨ ਬੜੀ ਵਧੀਆ ਬਾਈ ਨੇ ਪਾਈ ਹੋਈ ਆ, ਮਾਂ ਤੇਰੀ ਅੱਜ ਤੈਨੂੰ ਆਵਾਜ਼ਾਂ ਮਾਰਦੀ, ਜਿਹਦਾ ਝੋਟਾ ਸੀ ਜਵਾਨ ਪੁੱਤ 28 ਸਾਲ ਦਾ, ਜਦੋਂ ਚੜ੍ਹ ਕੇ ਸਟੇਜ ਉੱਤੇ ਥਾਪੀ ਮਾਰਦਾ, ਬਾਪੂ ਲੱਗਦਾ ਏ ਮੈਨੂੰ ਜਮਾਂ ਤੇਰੇ ਨਾਲ ਦਾ। ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖਿਆ ਏ ਮੈਂ ਕਿਸੇ ਬਾਪੂ ਨੇ ਟੈਟੂ ਪੁੱਤ ਦਾ ਬਣਾ ਲਿਆ। ਕਹਿੰਦਾ 911 ਜਾਂਦਾ ਜਦੋਂ ਦੇਖਾਂ ਰੋਡ ਤੇ, ਤੇਰੀ ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ।
ਕਿਆ ਬਾਤ ਬਾਈ। ਯਾਰ ਇੱਕ ਚੀਜ਼ ਹੋਰ ਮੈਂ ਤੁਹਾਨੂੰ ਗੱਲ ਕਰਾਂਗਾ, ਮਾਂ ਬਾਪ ਦਾ ਅਸਲ ਪਿਆਰ ਕੀ ਹੁੰਦਾ ਯਾਰ, ਹੈਨਾ? ਤੁਸੀਂ ਹੁਣ ਉੱਥੇ ਬੈਠੇ ਸੀਗੇ, ਦੇਖ ਰਹੇ ਸੀ ਬਾਪੂ ਦੀ ਅੱਖਾਂ 'ਚ ਪਾਣੀ ਸੀਗਾ ਤੇ ਸੋਚ ਬਿਆਨ ਕਰ ਰਿਹਾ ਸੀ ਉਹ ਪਿਆਰ ਬਾਪੂ ਦਾ ਅੱਖਾਂ 'ਚੋਂ ਹੀ ਦਿਖ ਰਿਹਾ ਸੀ ਉਹ ਪਿਆਰ।
ਹਾਂਜੀ, ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਮੈਂ ਇੱਕ ਚੀਜ਼ ਦੇਖੀ ਆ ਨਾ, ਬਾਪੂ ਜੀ ਦੀ ਲਿਆਕਤ ਮੈਂ ਦੇਖੀ ਆ, ਜਿਹੜੀ ਸਭ ਤੋਂ ਵੱਡੀ ਚੀਜ਼ ਆ।
ਹੂੰ
ਬਾਪੂ ਜੀ ਦੇ ਵਿੱਚ ਜਿਹੜੀ ਲਿਆਕਤ ਆ, ਮੈਨੂੰ ਬਹੁਤ ਘੱਟ ਲੋਕਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ, ਹਨਾ। ਚਲੋ ਹਨਾ, ਉਹਨਾਂ ਦੇ ਪੁੱਤ ਨੇ ਉਹਨਾਂ ਦਾ ਨਾਮ ਰੋਸ਼ਨਾਇਆ, ਪਰ ਫਿਰ ਵੀ ਲੋਕਾਂ ਦੇ ਵਿੱਚ ਪਤਾ ਕੀ ਹੈ ਜੀ, ਮੈਂ ਦੇਖਿਆ ਗਾ ਐਟੀਟਿਊਡ ਆ ਜਾਂਦਾ ਕਿ ਯਾਰ ਮੇਰੇ ਕੋਲ ਇੰਨੇ ਲੋਕ ਆਉਂਦੇ ਆ, ਮਿਲਣ ਆਉਂਦੇ ਆ, ਫੋਟੋਆਂ ਕਰਾਉਣ।
ਹੂੰ
ਬਾਪੂ ਜੀ ਹਰੇਕ ਨੂੰ ਲਿਆਕਤ ਨਾਲ ਮਿਲਦੇ ਆ, ਚਾਹੇ ਕੋਈ ਗੋਰਾ ਆਵੇ, ਚਾਹੇ ਕਾਲਾ ਆਵੇ, ਚਾਹੇ ਕੋਈ ਪਿੰਡ ਦੇ ਵਿੱਚੋਂ ਕੋਈ ਦਿਹਾੜੀ ਕਰਨ ਵਾਲਾ ਮਜ਼ਦੂਰ ਆ ਜੇ, ਉਹਨਾਂ ਨੂੰ ਵੀ ਬਾਪੂ ਜੀ ਜਿਹੜਾ ਆ ਪੂਰੀ ਲਿਆਕਤ ਦੇ ਨਾਲ ਮਿਲਦੇ ਆ।
ਬਾਈ ਐਤਕੀ ਕੁਛ ਸੋਚਿਆ ਸਿੱਧੂ ਮੂਸੇਵਾਲੇ ਬਾਈ ਦੇ ਬਰਥਡੇ ਤੇ?
ਹਾਂਜੀ, ਬਰਥਡੇ ਤੇ ਬਾਈ ਦੇ ਆਪਾਂ ਸੋਚਿਆ ਜਾਵਾਂਗੇ, ਉੱਥੇ ਵੀ ਜਾਵਾਂਗੇ। ਬਾਈ ਨੂੰ ਮੈਂ 29 ਤਰੀਕ ਨੂੰ ਵੀ ਗਿਆ ਸੀਗਾ। ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਮੈਂ ਹਜੇ ਵੀ ਦੇਖ ਰਿਹਾ ਕਿ ਯਾਰ ਬਹੁਤ ਜ਼ਿਆਦਾ ਵੀ, ਯਾਨੀ ਕਿ ਹਰ ਸਾਲ ਵੱਧਦਾ ਹੀ ਜਾਂਦਾ, ਲੋਕਾਂ ਦੇ ਵਿੱਚ ਉਹਨਾਂ ਲਈ ਪਿਆਰ ਵੱਧਦਾ ਹੀ ਜਾਂਦਾ।
ਹੂੰ।
29 ਤਰੀਕ ਨੂੰ ਬੜਾ ਜਿਹਾ ਜਿਹੜੇ ਆ ਲੋਕ, ਤੁਹਾਨੂੰ ਪਤਾ ਉਸ ਦਿਨ ਬਾਈ ਨਾਲ ਘਟਨਾ ਹੋਈ ਸੀ ਤੇ ਲੋਕ ਉਹਨੂੰ ਬਰਸੀ ਮਨਾਉਣ ਵਾਸਤੇ ਉੱਥੇ ਆਉਂਦੇ ਆ, ਹਨਾ, ਮੂਸੇ ਪਿੰਡ, ਤੇ ਜਨਮ ਦਿਨ ਮਨਾਉਣ ਵਾਸਤੇ ਵੀ ਬਹੁਤ ਲੋਕ ਆਉਂਦੇ ਆ, ਤੇ ਐਤਕੀ ਵੀ ਜਾਵਾਂਗੇ ਜਨਮ ਦਿਨ ਮਨਾਉਣ।
ਅੱਛਾ, ਇੱਕ ਚੀਜ਼ ਹੋਰ ਪੁੱਛਦਾ ਬਾਈ, ਇੱਕ ਸਿੱਧੂ ਮੂਸੇਵਾਲਾ ਬਾਈ ਸੀਗਾ, ਹੈਨਾ, ਜਿਹੜਾ ਆਪਣੇ ਗਾਣੇ ਗਾ ਕੇ ਲੋਕਾਂ ਨੂੰ ਵੀ ਚਲੋ ਵਿਊਜ਼, ਚਲੋ ਗਾਣੇ ਗਾ ਕੇ ਸਹੀ ਤਰੀਕੇ ਨਾਲ ਵਿਊਜ਼ ਲੈਂਦਾ ਸੀ, 295 ਜਿਵੇਂ ਗਾਣੇ ਹੋ ਗਏ, ਹੈਨਾ।
ਹਾਂਜੀ, ਬਿਲਕੁਲ ਜੀ।
ਤੇ ਯਾਰ ਇੱਕ ਅੱਜ ਕੱਲ ਮੈਂ ਦੇਖਿਆ ਇੱਕ ਰੀਲ ਬੜੀ ਵਾਇਰਲ ਹੋ ਰਹੀ ਹੈ, ਮੈਂ ਕੰਪੇਅਰ ਨਹੀਂ ਕਰ ਰਿਹਾ, ਮੈਂ ਇੱਕ ਗੱਲ ਕਰਦਾ, ਉਹ ਤਾਂ ਮੁੰਡਾ ਸੀਗੇ ਨਾ ਬਾਈ, ਹੈਨਾ?
ਹਾਂਜੀ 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 ਹਾਂਜੀ,
ਕੁੜੀਆਂ ਲਈ ਚੜਨਾ ਕਹਿੰਦੇ ਸੌਖਾ ਹੁੰਦਾ ਇੰਸਟਾਗ੍ਰਾਮ ਤੇ।
ਬਿਲਕੁਲ ਜੀ।
ਤੇ ਬਾਈ ਅੱਜ ਕੱਲ ਕੁੜੀਆਂ ਪਤਾ ਕੀ ਕਹਿ ਰਹੀਆਂ ਨੇ, ਇੰਸਟਾਗ੍ਰਾਮ ਤੇ ਰੀਲ ਚੱਲ ਰਹੀ ਆ ਵੀ ਜੇ ਮੈਂ ਛੋਟੇ ਕੱਪੜੇ ਪਾਵਾਂ ਨਾ ਮੈਂ ਵਾਇਰਲ ਹੋ ਜਾਵਾਂਗੀ ਬੜੀ ਛੇਤੀ, ਮੇਰੇ ਵਿਊਜ਼ ਆਉਂਦੇ ਨੇ, ਤੇ ਮੈਂ ਜੇ ਸੂਟ ਪਾਵਾਂ ਮੇਰੇ ਇੰਨੇ ਵਿਊਜ਼ ਨਹੀਂ ਆਉਂਦੇ, ਤਾਂ ਮੈਂ ਛੋਟੇ ਕੱਪੜੇ ਪਾਉਂਦੀ ਹਾਂ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਬਾਈ?
ਦੇਖੋ ਜੀ, ਬਹੁਤ ਗਲਤ ਗੱਲ ਆ ਜਿਹੜੀਆਂ ਕੁੜੀਆਂ ਇਹ ਸੋਚਦੀਆਂ ਨਾ ਕਿ ਜੇ ਛੋਟੇ ਕੱਪੜੇ ਪਾਵਾਂਗੇ ਆਪਾਂ ਤਾਂ ਹੀ ਵਾਇਰਲ ਹੋਵਾਂਗੇ। ਪਹਿਲੀ ਗੱਲ ਤਾਂ ਵਾਇਰਲ ਹੋਣ ਦਾ ਕਦੇ ਸੋਚੋ ਹੀ ਨਾ, ਜਿੰਨਾ ਟਾਈਮ ਉਹ ਪਰਮਾਤਮਾ ਨਹੀਂ ਚਾਹੁੰਦਾ ਕੋਈ ਵਾਇਰਲ ਨਹੀਂ ਹੋ ਸਕਦਾ। ਜਿੱਥੇ ਪਰਮਾਤਮਾ ਨੇ ਖਾਣਾ, ਦਾਣਾ, ਰਹਿਣਾ ਸਹਿਣਾ, ਪਹਿਨਣਾ ਲਿਖਿਆ, ਉਹ ਕੰਮ ਆਪਾਂ ਨੂੰ ਕਰਨਾ ਹੀ ਚਾਹੀਦਾ। ਤੇ ਜ਼ਰੂਰੀ ਨਹੀਂ ਹੈਗਾ ਕਿ ਛੋਟੇ ਕੱਪੜੇ ਪਾ ਕੇ ਹੀ ਆਪਾਂ ਜਿਹੜਾ ਹੈ ਪਪੂਲਰ ਹੋ ਸਕਦੇ ਹਾਂ। ਆਪਣੀ ਮੈਂ ਕਹਿੰਦਾ ਮਾਂ ਬੋਲੀ ਨੂੰ ਕਦੇ ਵੀ ਨਾ ਭੁੱਲੋ, ਆਪਣੀ ਮਾਂ ਜਿਹੜੀ ਮਾਤਰ ਆਪਾਂ ਜਿਹੜਾ ਪਹਿਰਾਵਾ ਹੈਗਾ ਉਹ ਕਦੇ ਨਾ ਭੁੱਲੋ। ਮੈਂ ਕਹਿੰਦਾ ਇੱਕ ਆਪਾਂ ਦੇਖਿਆ ਨਹੀਂ, ਆਪਾਂ ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਣੇ ਆਪਾਂ ਜਦੋਂ ਰੀਲਾਂ ਸਕਰੋਲ ਕਰਦੇ ਹਾਂ, ਆਪਾਂ ਦੇਖਦੇ ਹਾਂ ਜਦੋਂ ਜਿਹੜੇ ਹੁੰਦੇ ਆ ਚੁੰਨੀ ਲਈ ਹੁੰਦੀ ਹੈ ਕਿਸੇ ਕੁੜੀ ਨੇ, ਉਹ ਜ਼ਿਆਦਾ ਸੋਹਣੀ ਲੱਗਦੀ ਹੈ। ਤੁਸੀਂ ਦੱਸੋ ਬਾਈ ਜੀ, ਉਹ ਜ਼ਿਆਦਾ ਸੋਹਣੀ ਲੱਗਦੀ ਹੈ ਕੁੜੀ, ਜਾਂ ਮੰਨ ਕੇ ਚਲੋ ਜਿਨ੍ਹਾਂ ਨੇ ਛੋਟੇ ਛੋਟੇ ਸ਼ਾਰਟ ਕੱਪੜੇ ਪਾਏ ਹੁੰਦੇ, ਆਪਾਂ ਉਹਨਾਂ ਨੂੰ ਬਿਆਨ ਵੀ ਨਹੀਂ ਕਰ ਸਕਦੇ ਗੱਲਾਂ ਦੇ ਵਿੱਚ ਕਿ ਆਪਾਂ ਉਹਨਾਂ ਦੇ ਕੱਪੜਿਆਂ ਦੇ ਨਾਮ ਵੀ ਨਹੀਂ ਜਾਣਦੇ ਕੀ ਕੀ ਨਾਂ ਨੇ।
ਮੈਂ ਇੱਕ ਚੀਜ਼ ਬਾਈ ਗੱਲ ਕਹੂੰਗਾ, ਉਹਨਾਂ ਦੀ ਰੈਪੂਟੇਸ਼ਨ ਨਾ ਉਹਨਾਂ ਤੱਕ ਹੀ ਰਹਿ ਜਾਂਦੀ ਆ, ਠੀਕ ਆ।
ਬਿਲਕੁਲ ਬਿਲਕੁਲ।
ਸਾਦਗੀ ਜਿਹੜੀ ਸਾਦਗੀ ਹੁੰਦੀ ਆ ਤੇ ਜਿਹੜੀ ਆਹ ਚੀਜ਼ਾਂ ਹੁੰਦੀਆਂ ਨੇ ਉਹ ਚੀਜ਼ਾਂ ਜੀ ਮੰਨੀ ਜਾਂਦੀ ਆ, ਇਹ ਆਪਾਂ ਬਿਆਨ ਨਹੀਂ ਕਰ ਸਕਦੇ, ਹਨਾ। ਪਰ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸ ਦਿੰਦਾ, ਆਪਣੀ ਆਡੀਅੰਸ ਵੀ ਬਈ ਇਦਾਂ ਦੀ ਆ ਵੀ ਉਹ ਚੀਜ਼ ਨੂੰ ਲਾਈਕ ਕਰਦੀ ਆ ਤੇ ਦੂਜੀ ਜਿਹੜੀ ਚੀਜ਼ ਹੁੰਦੀ ਆ ਸਾਦਗੀ ਵਾਲੀ ਉਹ ਨਹੀਂ ਦੇਖਣਾ ਚਾਹੁੰਦੇ।
ਕੁਛ ਆਡੀਅੰਸ 'ਤੇ ਵੀ ਡਿਪੈਂਡ ਕਰਦਾ ਅਤੇ ਕੁਛ ਆਰਟਿਸਟ 'ਤੇ ਵੀ ਡਿਪੈਂਡ ਕਰਦਾ ਜੀ। ਅਤੇ ਹਾਂਜੀ ਹਾਂਜੀ,
ਬਾਈ ਆਹ ਬੰਦੇ ਜਿੰਨੇ ਵੀ ਦੇਖ ਰਹੇ ਆ ਨਾ, ਇਹਨਾਂ ਚੋਂ 90% ਬੰਦੇ ਇਹੀ ਚੀਜ਼ ਦੇਖਣਗੇ ਵੀ ਇਸ ਗੱਲ 'ਚ ਸਵਾਦ ਆ ਰਿਹਾ ਸਾਨੂੰ, ਜਿਹੜੀ ਇਹ ਕੁੜੀ ਦੀ ਗੱਲ ਕਰ ਰਹੇ ਨੇ ਜਾਂ ਫਿਰ ਕਿਸੇ ਦੀ ਵੀ ਗੱਲ ਕਰ ਰਹੇ ਨੇ, ਉਹ ਕੁੜੀ ਯਾਰ ਸੱਚੀ ਐਵੇਂ ਪਾਉਂਦੀ, ਅਸੀਂ ਜਾ ਕੇ ਦੇਖੀਏ ਤਾਂ ਸਹੀ ਆਈਡੀ ਊਡੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਅੱਧੇ ਬੰਦੇ ਐਵੇਂ ਦੇ ਹੋਣਗੇ।
ਅੱਧੇ ਤਾਂ ਹੀ ਫੋਲੋ ਕਰ ਲੈਂਦੇ ਜੀ ਦੇਖਣ ਵਾਸਤੇ ਵੀ ਅੱਗੇ ਹੋਰ ਇਹੋ ਜਿਹੀ ਵੀਡੀਓ ਪਾਊਗੀ ਇਹ।
ਪਰ ਯਾਰ ਜਿੰਨੇ ਕੁ ਬਚੇ ਹੋਏ ਨੇ ਨਾ ਬਾਈ, ਮੈਂ ਕਹਿੰਦਾ ਉਹ ਬਦਲ ਸਕਦੇ ਨੇ ਬਹੁਤ ਕੁਛ ਸਭ ਨੂੰ।
ਮੈਂ ਤਾਂ ਇਹੀ ਕਹੂੰਗਾ ਜੀ, ਦੇਖੋ ਨਸ਼ਿਆਂ ਤੋਂ ਅਤੇ ਇਹਨਾਂ ਚੀਜ਼ਾਂ ਤੋਂ ਬਚੋ ਜਿੰਨਾ ਬਚਿਆ ਜਾਂਦਾ ਬਚ ਜਾਓ। ਜਿਹੜੇ ਲੋਕ ਹੈ ਨਾ, ਅਸਲ ਦੇ ਵਿੱਚ ਕੀ ਆ, ਜਦੋਂ ਕੋਈ ਕੁੜੀ ਨੇ ਕਿਸੇ ਨੇ ਹਾਫ ਕੱਪੜਿਆਂ ਦੇ ਵਿੱਚ ਵੀਡੀਓ ਪਾਤੀ, ਕਾਫੀ ਕੁੜੀਆਂ ਆਪਾਂ ਦੇਖਦੇ ਹਾਂ ਹਾਫ ਕੱਪੜਿਆਂ ਦੇ ਵਿੱਚ ਵੀਡੀਓ ਜੋ ਪਾ ਦਿੰਦੀਆਂ ਨੇ, ਅਤੇ ਉਹਨੂੰ ਜਦੋਂ ਲੋਕ ਦੇਖਦੇ ਆ, ਉਹਨੂੰ ਫੋਲੋ ਕਰਦੇ ਆ। ਫੋਲੋ ਕਿਉਂ ਕਰਦੇ ਆ ਉਹ ਤੁਸੀਂ ਸੋਚਿਆ? ਜਦੋਂ ਆਪਾਂ ਚੰਗੀ ਚੀਜ਼ ਨੂੰ ਕਿਸੇ ਨੂੰ ਫੋਲੋ ਕਰਾਂਗੇ, ਆਪਣੇ ਸਾਹਮਣੇ ਕੋਈ ਚੰਗੀ ਚੀਜ਼ ਆ ਜਾਂਦੀ ਆ, ਆਪਾਂ ਨੂੰ ਤਾਂ ਹੀ ਫੋਲੋ ਕਰਾਂਗੇ ਕਿ ਯਾਰ ਆਹ ਦੇਖੋ, ਆਹ ਲਾਇਬ੍ਰੇਰੀ ਦੇ ਕੋਈ ਲਾਇਬ੍ਰੇਰੀ ਦਾ ਪੇਜ ਬਣਿਆ ਹੋਇਆ, ਅੱਗੇ ਕਿਤਾਬਾਂ ਆਉਣਗੀਆਂ, ਵਧੀਆ ਕਿਤਾਬਾਂ ਆਉਣਗੀਆਂ, ਆਪਾਂ ਪੜ੍ਹਨ ਨੂੰ।
ਇੱਕ ਗੱਲ ਪੁੱਛਾਂ ਬਾਈ, ਤੁਸੀਂ ਗੱਲ ਕੀਤੀ ਨਾ ਵੀ ਸ਼ਾਰਟ ਕੱਪੜੇ ਹਨਾ, ਤੁਸੀਂ ਇਹ ਸੋਚਦੇ ਹੋ ਵੀ ਤੁਹਾਡੀ ਭੈਣ ਵੀ ਉਹ ਸ਼ਾਰਟ ਕੱਪੜੇ ਪਾਵੇ ਤਾਂ ਤੁਹਾਨੂੰ ਕਿਵੇਂ ਲੱਗੂਗਾ ਬਾਈ?
ਹਾਂਜੀ, ਬਿਲਕੁਲ ਬਿਲਕੁਲ ਜੀ,
ਇਹ ਨਹੀਂ ਸੋਚਦੇ? ਤੁਹਾਡੇ ਘਰ 'ਚ ਵੀ ਯਾਰ ਮਾਵਾਂ ਭੈਣਾਂ ਨੇ, ਤੁਸੀਂ ਨਹੀਂ ਸੋਚਦੇ ਵੀ ਹਾਂ ਤੁਹਾਡੇ ਵੀ ਘਰੇ ਕੋਈ ਕੁੜੀ ਆਈ ਬਾਈ?
ਇਹ ਚੀਜ਼ਾਂ ਨਾ ਸੋਚੋ ਵੀਰੇ। ਸ਼ਾਰਟ ਕੱਪੜੇ ਆਪਣੀ ਸਕੀ ਭੈਣ ਦਾ ਛੱਡੋ, ਤੁਸੀਂ ਆਪਣੀ ਕੋਈ ਤਾਏ ਚਾਚੇ ਦੀ ਕੁੜੀ ਪਾ ਜੇ, ਆਪਾਂ ਮੂੰਹ ਪਾਸੇ ਕਰਕੇ ਲੰਘਦੇ ਹਾਂ। ਜਦੋਂ ਆਪਣੇ ਤਾਏ ਚਾਚੇ ਦੀ ਕੁੜੀ ਨੇ ਪਾਇਆ ਹੋਵੇ, ਆਪਾਂ ਦੇਖਦੇ ਨਹੀਂ ਉਹਦੇ ਵੱਲ। ਜੇ ਉਹੀ ਕਿਸੇ ਹੋਰ ਕੁੜੀ ਨੇ ਪਾਇਆ ਹੋਵੇ ਨਾ, ਮੈਂ ਕਹਣਾ ਯਾਰ ਬੰਦਾ ਉਹਦਾ ਸਿਰ ਤੋਂ ਲੈ ਕੇ ਪੈਰਾਂ ਤੱਕ ਫਰੋਲ ਦਿੰਦਾ ਉਹਨੂੰ।
ਹੂੰ
ਇਹ ਰਿਐਲਿਟੀ ਹੈ ਵੀਰੇ। ਜੇ ਉਹੀ ਕਿਸੇ ਹੋਰ ਕੁੜੀ ਨੇ ਪਾਇਆ ਹੋਵੇ, ਆਪਣੇ ਸਕਿਆਂ ਦੀ ਨਾ ਹੋਵੇ। ਵੈਸੇ ਤਾਂ ਅੱਜ ਕੱਲ੍ਹ ਵੀਰੇ ਸਿਸਟਮ ਸਾਰਾ ਤੁਹਾਨੂੰ ਪਤਾ ਖਰਾਬ ਹੀ ਹੋਇਆ ਪਿਆ। ਅੱਜ ਕੱਲ੍ਹ ਤੁਹਾਨੂੰ ਪਤਾ ਸਕੇ ਕੋਈ ਵੀ ਨਹੀਂ ਦੇਖਦਾ, ਸਕੇ ਸਿਰਫ ਆਪਣੀ ਸਕੀ ਭੈਣ ਨੂੰ ਛੱਡ ਕੇ ਮੈਨੂੰ ਨਹੀਂ ਲੱਗਦਾ ਕੋਈ ਰਿਸ਼ਤਾ ਰਹਿ ਗਿਆ ਅੱਜ ਕੱਲ੍ਹ।
ਹੂੰ
ਬਸ ਇਹੀ ਕਹਿਣਾ ਚਾਹੂੰਗਾ।
ਅੱਛਾ ਬਾਈ, ਇੱਕ ਚੀਜ਼ ਹੋਰ ਹੈ, ਮੈਂ ਨਾ ਇੱਕ ਵੀਡੀਓ ਦੇਖੀ ਸੀਗੀ, ਉਹ ਵੀਡੀਓ ਇੰਨੀ ਕੁ ਸੀ ਇੱਕ ਮੁੰਡਾ ਸੀਗਾ, ਉਹ ਬੈਠਾ ਆ ਪਿੱਛੇ ਹੈ ਨਾ, ਵੀ ਗੱਡੀ 'ਚ ਬੈਠਾ, ਬੋਤਲਾਂ ਪਈਆਂ ਨੇ, ਬੋਤਲਾਂ ਦੇ ਉੱਤੇ ਬੈਠਾ ਹੋਇਆ ਪਾਣੀ ਵਾਲੀ, ਤੇ ਉਹ ਮੁੰਡਾ ਟੈਨਸ਼ਨ 'ਚ ਸੀ।
ਹਾਂਜੀ ਹਾਂਜੀ
ਅੱਜ ਦੀ ਨੌਜਵਾਨੀ ਹੈ ਨਾ ਵੀ ਟੈਨਸ਼ਨ 'ਚ ਹੀ ਆ ਸਾਰੀ ਦੀ ਸਾਰੀ।
ਹਾਂਜੀ ਹਾਂਜੀ।
ਸਾਰਿਆਂ ਨੂੰ ਐ ਹੁੰਦਾ ਯਾਰ ਸਾਡਾ ਕੀ ਬਣੂਗਾ,
ਫਿਊਚਰ।
ਫਿਊਚਰ ਦੀ ਟੈਨਸ਼ਨ ਅੱਜ ਕੱਲ੍ਹ ਹਰੇਕ ਨੂੰ ਆ ਬਾਈ। ਆਹੀ 2 ਦਿਨ ਨੇ ਜਾਂ ਫਿਰ ਆਹੀ 4 ਦਿਨ ਹੁੰਦੇ ਨੇ ਹੈ ਨਾ, ਹੱਸ ਕੇ ਖੇਡ ਖੇਡ ਲਓ, ਠੀਕ ਹੈ।
ਬਿਲਕੁਲ
ਟੈਨਸ਼ਨ ਲੈਣੀ ਜ਼ਰੂਰੀ ਹੈ ਕਿਉਂਕਿ ਫਿਊਚਰ ਹੈ ਤੁਹਾਡਾ, ਪਰ ਯਾਰ ਇੰਨੀ ਵੀ ਟੈਨਸ਼ਨ ਨਹੀਂ ਲੈਣੀ ਚਾਹੀਦੀ। ਮੈਂ ਦੇਖ ਰਿਹਾ ਵੀ ਅੱਜ ਬਾਈ ਮੁੰਡੇ ਸਭ ਤੋਂ ਵੱਧ ਸਮਝਦਾਰ ਹੋ ਰਹੇ ਨੇ।
ਬਿਲਕੁਲ ਜੀ। ਟੈਨਸ਼ਨ ਲੈਣਾ ਕੋਈ ਹੱਲ ਨਹੀਂ ਆ ਬਈ।
ਜਿਵੇਂ ਪਹਿਲਾਂ ਹੁੰਦੀਆਂ ਸੀ ਨਾ ਲੜਾਈਆਂ ਹੁੰਦੀਆਂ ਸੀਗੀਆਂ, ਇੱਥੇ ਚੱਲ ਗਏ ਉੱਥੇ ਚੱਲ ਗਏ, ਲੜਾਈ ਕਰ ਲਈ।
ਬਿਲਕੁਲ ਬਿਲਕੁਲ
ਹੁਣ ਸਮਝ ਸਮਝ ਆ ਗਈ ਹੈ ਬਾਈ ਵੀ ਕੰਮਕਾਰ ਜ਼ਰੂਰੀ ਆ।
ਬਿਲਕੁਲ ਜੀ, ਬਿਲਕੁਲ ਜ਼ਰੂਰੀ ਹੈ ਵੀਰੇ, ਫਿਊਚਰ ਬਣਾਉਣਾ ਜ਼ਰੂਰੀ ਆ
ਲੜਾਈਆਂ ਤਾਂ ਬਹੁਤ ਕਰ ਲਈਆਂ
ਵੀਰੇ। ਫਿਊਚਰ ਨਾ ਹੋਵੇ ਨਾ, ਕੋਈ ਰਿਸ਼ਤਾ ਵੀ ਨਹੀਂ ਕਰਦਾ। ਮੁੰਡੇ ਦਾ ਫਿਊਚਰ ਜ਼ਿਆਦਾ ਦੇਖਿਆ ਜਾਂਦਾ, ਕੁੜੀ ਦਾ ਕੀ ਹੈ ਵੀਰੇ? ਕੁੜੀ ਨੂੰ ਤਾਂ ਘਰਦਿਆਂ ਨੇ ਤੋਰ ਦੇਣਾ, ਕੁੜੀ ਨੂੰ ਮੁੰਡੇ ਲੜ ਲਾ ਦੇਣਾ, ਪਰ ਮੁੰਡੇ ਲਈ ਫਿਊਚਰ ਬਣਾਉਣਾ ਬਹੁਤ ਜ਼ਰੂਰੀ ਹੈ।
ਬਾਈ। ਬਾਈ ਇੱਕ ਚੀਜ਼ ਹੋਰ, ਲੜਨ ਨੂੰ ਅੱਜ ਸਾਰੇ ਲੜ ਸਕਦੇ ਆ, ਅਸੀਂ ਵੀ ਲੜ ਸਕਦੇ ਆ ਬਾਈ, ਪਰ ਘਰਦਿਆਂ ਨੇ ਕਹਿੰਦੇ ਆ ਵੀ ਹਾਲਾਤ ਨੇ ਸਿਖਾਤਾ ਵੀ ਕੋਈ ਇੱਥੇ ਯਾਰੀ ਦੋਸਤੀ ਨਹੀਂ ਹੁੰਦੀ, ਕੁਛ ਨਹੀਂ ਹੁੰਦਾ, ਸੋ ਆਪਣਾ ਕੰਮਕਾਰ ਕਰੋ, ਅੱਗੇ ਫਿਊਚਰ ਹੀ ਬਣਾਉਣਾ।
ਹਾਂਜੀ ਹਾਂਜੀ ਬਿਲਕੁਲ ਜੀ, ਕਰੋ। ਬਿਲਕੁਲ ਜੀ ਬਿਲਕੁਲ। ਬਾਕੀ ਮੈਂ ਇੱਕ ਗੱਲ ਕਹੂੰਗਾ, ਮਿਹਨਤ ਕਰਦੇ ਰਹਿਣਾ ਚਾਹੀਦਾ। ਆਪਾਂ ਸਕੂਲ ਦੇ ਵਿੱਚ ਅਕਸਰ ਛੋਟੇ ਹੁੰਦੇ ਪੜ੍ਹਦੇ ਹੁੰਦੇ ਸੀ, ਸਾਡੀ ਕੰਧ ਤੇ ਲਿਖਿਆ ਹੁੰਦਾ ਸਕੂਲ ਦੀ ਤੇ ਕਿ ਮਿਹਨਤ ਇੰਨੀ ਖਾਮੋਸ਼ੀ ਨਾਲ ਕਰੋ ਕਿ ਸਫਲਤਾ ਰੌਲਾ ਪਾ ਦੇਵੇ।
ਹੂੰ
ਯਾਨੀ ਕਿ ਮਿਹਨਤ ਬੰਦੇ ਨੂੰ ਕਰਦੇ ਰਹਿਣਾ ਚਾਹੀਦਾ। ਜਦੋਂ ਬੰਦਾ ਮਿਹਨਤ ਕਰਦਾ ਨਾ, ਉਦੋਂ ਵੀਰੇ ਫਿਊਚਰ ਬਿਲਕੁਲ ਨੇੜੇ ਹੁੰਦਾ ਆਪਣੇ।
ਹੂੰ
ਫਿਊਚਰ ਆਪਣੇ ਲਈ ਕੁਛ ਨਹੀਂ ਬਣਾਉਣਾ ਕੋਈ ਵੱਡੀ ਗੱਲ ਨਹੀਂ ਹੈਗੀ ਗੀ, ਕੋਈ ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈਗੀ ਕਿ ਟੈਨਸ਼ਨ ਲੈਣਾ ਕੋਈ ਹੱਲ ਨਹੀਂ ਆ। ਟੈਨਸ਼ਨਾਂ ਦੇ ਵਿੱਚ ਸਗੋਂ ਦੀ ਆਪਾਂ ਹੋਰ ਆਪਦੀਆਂ ਪ੍ਰੋਬਲਮਸ ਨੂੰ ਕ੍ਰੀਏਟ ਕਰ ਲੈਂਦੇ ਆ, ਆਪਾਂ ਹੋਰ ਆਪਦੇ ਫਿਊਚਰ ਤੋਂ ਦੂਰ ਹੁੰਦੇ ਜਾਂਦੇ ਹਾਂ ਜਦੋਂ ਆਪਾਂ ਟੈਨਸ਼ਨ ਲੈਂਦੇ ਹਾਂ।
ਹੂੰ।
ਕਿਉਂਕਿ ਇੱਕ ਚੀਜ਼ ਹੋਰ, ਆਪਣੀ ਟੈਨਸ਼ਨ ਸਿਰਫ ਆਪਣੇ ਤੱਕ ਨਹੀਂ ਸੀਮਿਤ ਰਹਿੰਦੀ, ਆਪਣੇ ਪੇਰੈਂਟਸ ਤੱਕ ਵੀ ਚਲੀ ਜਾਂਦੀ ਆ। ਆਪਣੀ ਮਾਂ ਸੋਚਦੀ ਹੈ ਯਾਰ ਮੇਰਾ ਪੁੱਤ ਟੈਨਸ਼ਨ 'ਚ ਆ, ਤਾਂ ਆਪਣੀ ਮਾਂ ਵੀ ਉਹ ਟੈਨਸ਼ਨ 'ਚ ਹੁੰਦੀ ਆ। ਆਪਣਾ ਬਾਪੂ ਸੋਚਦਾ ਯਾਰ ਮੇਰਾ ਪੁੱਤ ਟੈਨਸ਼ਨ 'ਚ ਬੈਠਾ, ਉਹਨਾਂ ਦੀ ਟੈਨਸ਼ਨ ਆਪਣੇ ਤੋਂ 100 ਗੁਣਾ ਜ਼ਿਆਦਾ ਵੱਧ ਜਾਂਦੀ ਆ। ਤਾਂ ਕਰਕੇ ਟੈਨਸ਼ਨ ਲੈਣਾ ਕੋਈ ਹੱਲ ਨਹੀਂ ਆ। ਫਿਊਚਰ ਸੋਚੋ, ਮਿਹਨਤ ਕਰੋ, ਜ਼ਰੂਰੀ ਆ। ਮਿਹਨਤ ਇੰਨੀ ਖਾਮੋਸ਼ੀ ਦੇ ਨਾਲ ਕਰੋ ਕਿ ਸਫਲਤਾ ਰੌਲਾ ਪਾ ਦੇਵੇ। ਇਹ ਗੱਲ ਅਕਸਰ ਆਪਾਂ ਪੜ੍ਹਦੇ ਹੁੰਦੇ ਸੀਗੇ।
ਅੱਛਾ ਬਾਈ, ਜਾਂਦੇ ਜਾਂਦੇ ਆਪਣਾ ਉਹ ਸਿੱਧੂ ਮੂਸੇਵਾਲਾ ਬਾਈ ਦਾ ਗਾਣਾ ਸੁਣਾ ਦੋਗੇ ਯਾਰ ਟ੍ਰਿਬਿਊਟ ਜੀ?
ਹਾਂਜੀ ਹਾਂਜੀ, ਜ਼ਰੂਰ ਜ਼ਰੂਰ। ਓ ਤੇਰੇ ਜਿਹਾ ਜੰਮਣਾ ਨਹੀਂ ਕਲਾਕਾਰ ਬਹੁਤ ਨੇ, ਦੁਨੀਆ ਹਲਾਤੀ ਜੱਟਾ ਹੋਈ ਤੇਰੀ ਮੌਤ ਨੇ। ਤੇਰੇ ਜਿਹਾ ਜੰਮਣਾ ਨਹੀਂ ਕਲਾਕਾਰ ਬਹੁਤ ਨੇ, ਦੁਨੀਆ ਹਲਾਤੀ ਜੱਟਾ ਹੋਈ ਤੇਰੀ ਮੌਤ ਨੇ। ਦਿਲ ਵਿੱਚ ਤੇਰੇ ਲਈ ਪਿਆਰ ਬੜਾ ਏ, ਦੇਖ ਤੇਰੀ ਯਾਦ ਵਿੱਚ ਗਾਣਾ ਗਾ ਲਿਆ। 911 ਜਾਂਦਾ ਜਦੋਂ ਦੇਖਾਂ ਰੋਡ ਤੇ, ਤੇਰੀ ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ। 911 ਜਾਂਦਾ ਜਦੋਂ ਦੇਖਾਂ ਰੋਡ ਤੇ, ਤੇਰੀ ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ। ਦਲੇਰ ਸੀ ਤੂੰ ਬੜਾ ਇਹ ਸ਼ੱਕ ਕੋਈ ਨਾ, ਮੌਤ ਵੇਖ ਗਿਆ ਨਾ ਤੂੰ ਪੈਰ ਛੱਡ ਕੇ। ਸੱਚ ਦੱਸਾਂ ਮਾਣ ਮੈਨੂੰ ਇਸ ਗੱਲ ਦਾ, ਮਰਦਾ ਵੀ ਗਿਆ ਏ ਤੂੰ ਫੈਰ ਕੱਢ ਕੇ।
ਉਹ ਮੈਨੂੰ ਲੱਗਦਾ ਨਹੀਂ ਹੋਰ ਕੋਈ ਪਾ ਸਕਦਾ ਦੁਨੀਆ ਤੇ ਜਿਹੜਾ ਏ ਤੂੰ ਗਾਹ ਪਾ ਲਿਆ। 911 ਜਾਂਦਾ ਜਦੋਂ ਦੇਖਾਂ ਰੋਡ ਤੇ, ਤੇਰੀ ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ।
ਕਿਆ ਬਾਤ ਹੈ, ਕਿਆ ਬਾਤ ਹੈ,
911 ਜਾਂਦਾ ਜਦੋਂ ਦੇਖਾਂ ਰੋਡ ਤੇ, ਤੇਰੀ ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ।
ਕਿਆ ਬਾਤ ਹੈ। ਅੱਛਾ ਹੁਸਨ ਅਲਫਾਜ਼ ਜੀ, ਜਾਂਦੇ ਜਾਂਦੇ ਸਾਡੇ ਪਲੇਟਫਾਰਮ ਰਾਹੀਂ ਆਪਣੇ ਫੈਨ ਜਾਂ ਫਿਰ ਵਿਊਜ਼ਰ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ ਜ਼ਰੂਰ ਜੀ। ਸਭ ਤੋਂ ਜਿਹੜੀ ਮੇਨ ਗੱਲ ਮੈਂ ਜਿਹੜੀ ਬਾਈ ਨੇ ਦੱਸੀ ਕਿ ਮਿਹਨਤ ਕਰਦੇ ਰਹਿਣਾ ਚਾਹੀਦਾ ਆਪਾਂ ਨੂੰ, ਸਾਰਿਆਂ ਨੂੰ ਮਿਹਨਤ ਕਰੋ, ਕੁੜੀਆਂ ਚਾਹੇ ਮੁੰਡੇ ਆ, ਮਿਹਨਤ ਜ਼ਰੂਰ ਕਰੋ, ਆਪਣੇ ਫਿਊਚਰ ਬਾਰੇ ਸੋਚੋ, ਜ਼ਰੂਰ ਸੋਚੋ, ਪਰ ਟੈਨਸ਼ਨ ਲੈ ਕੇ ਨਹੀਂ, ਟੈਨਸ਼ਨ ਫਰੀ ਹੋ ਕੇ। ਤੇ ਦੂਸਰੀ ਗੱਲ ਜੀ, ਆਪਣਾ ਜਿਹੜਾ ਆ ਮੇਨ ਅੱਜ ਜਿਹੜਾ ਟੈਲੀਕਾਸਟ ਸੀਗਾ, ਬਾਈ ਸਿੱਧੂ ਮੂਸੇਵਾਲੇ ਨੂੰ ਟ੍ਰਿਬਿਊਟ ਸੀਗਾ, ਤੇ ਬਾਈ ਸਿੱਧੂ ਮੂਸੇਵਾਲੇ ਨੂੰ ਆਪਾਂ ਹਮੇਸ਼ਾ ਹੀ ਅਮਰ ਰੱਖਣਾ ਬਾਈ, ਆਪਣੇ ਵਿੱਚ ਇਮੋਰਟਲ ਰੱਖਣਾ, ਆਪਣੇ ਗਾਣੇ ਦਾ ਨਾਂ ਇਮੋਰਟਲ, ਤੇ ਬਾਈ ਸਿੱਧੂ ਮੂਸੇਵਾਲੇ ਨੂੰ ਹਮੇਸ਼ਾ ਹੀ ਆਪਾਂ ਅਮਰ ਰੱਖਣਾ। ਤੇ ਬਸ ਇੰਨਾ ਕੁ ਕਹਿਣਾ ਚਾਹੂੰਗਾ ਵੀਰੇ।
ਸੋ ਬਹੁਤ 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 ਧੰਨਵਾਦ ਹੁਸਨ ਜੀ। ਸੋ ਇਹ ਸਾਡੇ ਹੁਸਨ ਅਲਫਾਜ਼, ਲੈ ਕੇ ਆਵਾਂਗੇ ਫਿਰ ਇਹ ਸਿਤਾਰੇ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।